ਰਾਤੀ ਪਾਣੀ ਜ਼ਬਰਦਸਤ ਆ ਗਈ, ਪਾ ਕੇ ਗੱਡੀ ਪਹਿਲਾਂ ਸਵਿਫਟ ਵੱਜੀ ਆ ਕੇ ਵਿੱਚ, ਮਗਰੀ ਆਲਟੋ ਆ ਗਈ।
ਪੰਜਾਬ ਦੇ ਵਿੱਚ ਵੱਖ-ਵੱਖ ਇਲਾਕਿਆਂ 'ਚ ਭਾਰੀ ਮੀਂਹ ਪੈ ਰਿਹਾ, ਜਿਸ ਦੇ ਕਾਰਨ ਲੋਕਾਂ ਨੂੰ ਗਰਮੀ ਤੋਂ ਕਾਫੀ ਜ਼ਿਆਦਾ ਰਾਹਤ ਮਿਲੀ ਹੈ ਤੇ ਲੋਕ ਇਸ ਸੁਹਾਵਣੇ ਮੌਸਮ ਦਾ ਆਨੰਦ ਵੀ ਮਾਣ ਰਹੇ ਨੇ। ਪਰ ਤਸਵੀਰਾਂ ਤੁਹਾਨੂੰ ਕੀਰਤਪੁਰ ਸਾਹਿਬ ਦੀਆਂ ਵਿਖਾ ਰਹੇ ਹਾਂ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ। ਇਸ ਮੀਂਹ ਦੇ ਪਾਣੀ ਦੇ ਵਿੱਚ ਦੋ ਗੱਡੀਆਂ ਹੁਣ ਤੱਕ ਹੜ੍ਹ ਚੁੱਕੀਆਂ ਨੇ ਤੇ ਇੱਕ ਮੋਟਰਸਾਈਕਲ ਵੀ ਦੱਸਿਆ ਜਾ ਰਿਹਾ ਹੈ ਕਿ ਇਸ ਪਾਣੀ ਦੇ ਵਿੱਚ ਹੜ੍ਹ ਚੁੱਕਿਆ ਹੈ। ਲੋਕਾਂ ਦੇ ਵੱਲੋਂ ਦੋ ਗੱਡੀਆਂ ਜੋ ਇੱਕ ਦੂਜੇ ਦੇ ਉੱਪਰ ਚੜੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਦੱਸੀ ਕਿ ਇਹ ਗੱਡੀਆਂ ਇੱਕ ਨਾਲੇ ਦੇ ਵਿੱਚ ਫਸ ਚੁੱਕੀਆਂ ਨੇ। ਲੋਕਾਂ ਦੇ ਵੱਲੋਂ ਇਹਨਾਂ ਗੱਡੀਆਂ ਦੇ ਟਾਇਰਾਂ ਨੂੰ ਰੱਸੀਆਂ ਪਾ ਕੇ ਇਸ ਹੜ੍ਹ ਦੇ ਪਾਣੀ ਦੇ ਵਿੱਚੋਂ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਇਹ ਗੱਡੀਆਂ ਦੇ ਸ਼ੀਸ਼ੇ ਟੁੱਟ ਚੁੱਕੇ ਨੇ, ਇਹ ਹੜ੍ਹ ਦੇ ਪਾਣੀ ਦੇ ਵਿੱਚ ਹੜ੍ਹ ਕੇ ਆਈਆਂ ਨੇ ਤੇ ਲੋਕਾਂ ਦੇ ਵੱਲੋਂ ਇਹਨਾਂ ਗੱਡੀਆਂ ਨੂੰ ਪਾਣੀ ਦੇ ਵਿੱਚੋਂ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੱਸਦੇ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ, ਪਰ ਲੋਕਾਂ ਦੇ ਘਰਾਂ ਦੇ ਵਿੱਚ ਕਾਫੀ ਜ਼ਿਆਦਾ ਪਾਣੀ ਵੜ ਚੁੱਕਿਆ ਹੈ। ਤਸਵੀਰਾਂ ਇਹ ਕੀਰਤਪੁਰ ਸਾਹਿਬ ਦੀਆਂ ਨੇ, ਜਿੱਥੇ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ।
ਔਖਾ ਹੋ। ਹਾਂ,
ਡੰਪ ਪੈ ਗਿਆ ਇਹ।
ਡੰਪ ਇਕੱਠੀ ਹੋ ਗਈ।
ਜੇ ਰੁਕ ਗਿਆ ਨਾ, ਇਹ ਬੁਰਾ ਹਾਲ ਹੋਣਾ।
ਉਹ ਆ ਗਈ, ਆ ਗਈ।
ਉਹ ਜਾਣਾ ਜੇ ਬੰਦ ਹੋ ਗਿਆ।
ਉਧਰ ਪੱਤਰਾ, ਇੱਕ ਪੱਤਰਾ ਹੀ ਨਾ ਪੈਰ ਕੱਢਣੇ ਔਖਾ ਤੇ
ਛੀਟੇ ਦੀ ਤਾਂ ਇੱਧਰ ਨੂੰ ਵੜ ਜਵੇ ਤਾਂ ਬਚਾ ਹੈਗਾ ਏ।
ਬਚਾ ਤਾਂ ਇਹਦਾ ਵੀ ਹੋ ਗਿਆ।
ਪਾਣੀ ਰੁਕ ਜਾਣਾ ਕਰਾਂ, ਘਰਾਂ 'ਚ ਵੜ ਜਾਣਾ, ਘਰਾਂ 'ਚ ਵੜ ਜਾਣਾ, ਬੁਰਾ ਹਾਲ ਹੋਣਾ।
ਕਿਸ਼ਨ ਮੜੇ ਯਾਰ, ਪੱਤਰਾ ਖਿੱਚ ਲੈ ਉੱਪਰ ਨੂੰ।
ਲੈ ਦੱਸੋ।
ਉਹ ਯਾਰ, ਉੱਪਰ ਤੇ ਖਿੱਚਣਾ ਤੇ ਨਾ।
ਇਹ ਯਾਰ, ਮੈਂ ਇਹਦੇ ਵਰਗੇ ਨਾ ਭਾਜੀ ਫੁੱਦੂ ਬੰਦੇ ਨੇ ਦੇਖੇ।
ਸਹੀ ਗੱਲ ਹੈ।
ਇਹ ਦੋਨੋਂ ਇਹਨਾਂ ਦੇ ਭਾਈਆਂ ਹੀ ਆ।
ਉਹ ਆਹੋ ਜੀ।
ਪਾਣੀ ਘੱਟਦਾ, ਰੱਸੀਆਂ ਪਾ ਲੈਂਦੇ ਰੱਸੀਆਂ।
ਚੱਲ ਬਚ ਗਈ।
ਉੱਪਰ ਭਾਜੀ, ਇਹ ਕੀ ਹੋਇਆ?
ਚੱਕ ਹੋਇਆ ਕਰਦੀ ਗੱਡੀ ਉੱਪਰ ਨੂੰ ਹੋਰ।
ਪਰਲਾ ਸੈਫਨ ਜੋੜਾ ਹੈ।
ਬਣਾ ਲਈ।
ਜੱਗ ਬਣੀ ਵਾਲਾ।
ਨਹੀਂ, ਸੀਟੇ ਸੀਟੇ ਦਾ ਨੁਕਸਾਨ ਬਹੁਤ ਹੋ ਗਿਆ ਹਿਸਾਬ ਨਾਲ ਹੈ।
ਦੋਨੇ ਗੱਡੀ ਹੁੰਦੀ ਹੈ।
ਆਹ ਸੀਟੇ ਦੀਆਂ, ਹੋਰ ਕਿਹਦੀਆਂ ਇਹ?
ਉਹ ਸੀਟੇ ਦੀ ਹੈ, ਸੀਟੇ ਦੇ ਭਾਈ ਦੀ ਬੜੇ ਦੀ ਉਹ ਕਾਕਾ ਵਗੈਰਾ ਬਾਕੀ ਸੀ।
ਇਹ ਕਿਹਦੀ ਹੈ?
ਉਹ ਹੈਪੀ ਨਿਊਟਰਲ ਕਰਨੀ ਸੀ। ਬਹੁਤ ਬੁਰਾ ਹਾਲ ਆ, ਧੋਤਾ ਵਾ ਬਣ ਬਣਾ।
ਅੱਬੇ ਲਾ ਕੇ ਆਇਆ ਵਾ ਤੂੰ।
ਤਿਲ ਕੇ ਨਾ ਤਿਲ ਕੇ ਉਹ।
ਬਰਸਾਤੀ ਦਾ ਹਾਕਾ ਮਾਰਦੇ ਰਹੇ ਵੀ ਗੱਡੀਆਂ ਹਟ ਜਾਣੀਆਂ, ਹਟ ਜਾਣੀਆਂ, ਰੱਸੇ ਪਾ ਲਓ। ਬਾ ਇੱਕੋ ਲਾਤੀ ਪਾਣੀ ਜ਼ਬਰਦਸਤ ਆ ਗਈ, ਪਾ ਕੇ ਗੱਡੀ ਪਹਿਲਾਂ ਸਵਿਫਟ ਵੱਜੀ ਆ ਕੇ ਵਿੱਚ ਮਗਰੀ ਆਲਟੋ ਆ ਗਈ।
ਅੱਛਾ ਜੀ, ਹੋਰ ਵੀ ਕੋਈ ਚੀਜ਼?
ਬੜਾ ਤੇਜ਼ ਪਾਣੀ ਦਾ, ਬਹੁਤ ਜ਼ਿਆਦਾ।
ਕੋ ਮੋਟਰਸਾਈਕਲ ਵੀ?
ਮੋਟਰਸਾਈਕਲ ਹਾਂ, ਪਤਾ ਨਹੀਂ ਲੱਗਿਆ ਜੀ, ਮੈਨੂੰ ਲੱਗਦਾ ਵਿੱਚ ਲੰਘ ਗਏ।
ਅੱਛਾ ਜੀ।
ਦੇਖੋ, ਇਹ ਸਾਡੇ ਪ- ਪਿੰਡ ਭਟੋਲੀ ਨਾਲੇ ਜਊਵਾਲ ਦਾ ਸਾਂਝਾ ਰਸਤਾ ਹੈ। ਲੋਕਾਂ ਦੀ ਇੱਥੇ ਆਂਦਕ ਜਾਂਦਕ ਹੈ। ਸੌ ਡੇਢ ਸੌ ਪਰ ਘਰ ਹੈ ਇਸ ਗਲੀ ਦੇ ਵਿੱਚ। ਇੱਕੋ ਦਮ ਬਰਸਾਤ ਉੱਪਰ ਪੈਣ ਕਾਰਨ ਚੰਗਰ ਦੇ ਸਾਰੇ ਪਿੰਡਾਂ ਦਾ ਇੱਥੇ ਪਾਣੀ ਆਉਂਦਾ, ਜਿਹਦੇ ਕਰਕੇ ਹੁਣ ਵੀ ਤੁਸੀਂ ਦੇਖੋ ਦੋ ਗੱਡੀਆਂ ਹੜ੍ਹ ਗਈਆਂ, ਹੋਰ ਵੀ ਬਹੁਤ ਨੁਕਸਾਨ ਹੋਇਆ। ਮੋਟਰਸਾਈਕਲ, ਇਹਦੇ ਨਾਲ ਕੋਈ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ। ਲੋਕਾਂ ਦੇ ਘਰਾਂ 'ਚ ਪਾਣੀ ਵੜ ਗਿਆ। ਅਸੀਂ ਪ੍ਰਸ਼ਾਸਨ ਨੂੰ, ਸਰਕਾਰ ਨੂੰ ਬੇਨਤੀ ਕਰਦੇ ਇਹਦਾ ਕੋਈ ਯੋਗ ਪ੍ਰਬੰਧ ਕਰਕੇ ਇਹ ਪਾਣੀ ਨੂੰ ਕਿਸੇ ਬਾਹਰ ਸੈਫਨ 'ਚ ਜਾਂ ਕਿਸੇ ਕੋਈ ਤਰੀਕੇ ਨਾਲ ਇਹਦਾ ਹੱਲ ਕੀਤਾ ਜਾਵੇ।
ਚੰਗਰ ਇਲਾਕੇ ਦੇ ਸਾਰੇ ਪਿੰਡਾਂ ਦਾ ਪਾਣੀ ਇੱਥੇ ਆਉਂਦਾ ਹੈ। ਲੋਕਾਂ ਨੇ ਮੰਗ ਕੀਤੀ ਹੈ ਸਰਕਾਰ ਤੋਂ, ਪ੍ਰਸ਼ਾਸਨ ਤੋਂ ਕਿ ਇਸ ਪਾਣੀ ਦਾ ਪੱਕਾ ਪ੍ਰਬੰਧ ਕੀਤਾ ਜਾਵੇ। ਲੋਕਾਂ ਨੇ ਕਿਹਾ ਹੈ ਕਿ ਜਦੋਂ ਵੀ ਭਾਰੀ ਮੀਂਹ ਆਉਂਦਾ ਤਾਂ ਇਸ ਤਰ੍ਹਾਂ ਹੜ੍ਹ ਵਰਗੇ ਹਾਲਾਤ ਬਣ ਜਾਂਦੇ ਨੇ। ਉਹਨਾਂ ਨੇ ਕਿਹਾ ਕਿ ਇੱਥੇ ਸੌ ਡੇਢ ਸੌ ਦੇ ਕਰੀਬ ਘਰ ਬਣੇ ਹੋਏ ਨੇ ਤੇ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਉਹਨਾਂ ਮੰਗ ਕੀਤੀ ਸਰਕਾਰ ਤੋਂ ਕਿ ਇਸ ਦਾ ਕੋਈ ਪੱਕਾ ਪ੍ਰਬੰਧ ਕੀਤਾ ਜਾਵੇ।